ਨਹੀਂ ਨਹੀਂ, ਬਸ ਕੋਈ ਨਹੀਂ, ਮੈਂ ਮੈਂ।
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ Sanjh Punjab di, ਜਿਨ੍ਹਾਂ ਨੇ ਆ ਕੇ ਮੈਨੂੰ ਨਵਾਜਿਆ। ਠੀਕ ਹੈ। ਮੇਰਾ ਨਾਮ ਈਸ਼ਵਰਦਾਸ, ਪਿੰਡ ਚੰਦਭਾਨ, ਮਾਤਾ ਭਾਨੋ, ਸਵਰਗੀ ਪਿਤਾ ਮਾਮਰਾਜ। ਉਹਨਾਂ ਕੋ ਪਤਾ ਪੈਦਾ ਹੋਇਆ ਪੰਦਰਾਂ ਅਗਸਤ, ਪੰਦਰਾਂ ਜਨਵਰੀ ਉੱਨੀ ਸੌ ਛਿਆਹਠ ਦਾ ਮੇਰਾ ਜਨਮ ਦਿਨ। ਠੀਕ ਹੈ ਜੀ। ਇਹ ਇੱਕ ਦਸ ਉਨਾਨਵੇਂ ਨੂੰ ਮੈਂ ਭਰਤੀ ਹੋਇਆ ਸੀ।
ਡਿਊਟੀ ਕਿੰਨੇ ਚਿਰ ਤੋਂ ਕਰ ਰਹੇ ਆ?
ਅੱਜ ਤੇਰਾਂ ਤਰੀਕ ਲੋਹੜੀ ਵਾਲੇ ਦਿਨ ਮੈਂ ਆਪਦੇ ਮਹਿਕਮੇ ਨੂੰ ਅਲਵਿਦਾ ਕਹਿ ਕੇ ਚੱਲੇ। ਜਿੰਨੀਆਂ ਮੇਰੇ ਨਾਲ ਸਾਥੀ ਰਹੇ ਆ, ਜਿਨ੍ਹਾਂ ਨਾਲ ਮੈਂ ਡਿਊਟੀ ਕੀਤੀ ਹੈ, ਬਹੁਤ ਵਧੀਆ ਮੇ ਮੇਰਾ ਸਤਿਕਾਰ ਕੀਤਾ ਅਤੇ ਮੈਂ ਉਹਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ। ਠੀਕ ਹੈ ਜੀ। ਅਤੇ ਬਾਕੀ ਗੱਲ ਰਹਿ ਗਈ ਮਹਿਕਮੇ ਦੀ। ਮਹਿਕਮੇ ਨੇ ਸਾਨੂੰ ਨਿਸ਼ਕਾਮ ਸੇਵਾ ਦੇ ਵਿੱਚ ਭਰਤੀ ਕੀਤਾ ਸੀ। ਨਿਸ਼ਕਾਮ ਸੇਵਾ ਕੀ ਸੀ? ਨਿਸ਼ਕਾਮ ਸੇਵਾ ਕੀ ਸੀ, ਉਹ ਹੁਣ ਤੁਸੀਂ ਸਾਰਾ ਮਹਿਕਮਾ ਸੁਣੀ ਜਾਵੇ। ਨਿਸ਼ਕਾਮ ਸੇਵਾ ਕੀ ਸੀ? ਉਦੋਂ ਜਦੋਂ ਲੜਾਈਆਂ ਲੱਗਦੀਆਂ ਸੀ, ਉਦੋਂ ਮਹਿਕਮੇ ਵਿੱਚੋਂ ਮਹਿਕਮੇ ਵਿੱਚੋਂ ਬੰਦੇ ਭਰਤੀ ਕਰ ਲੈਂਦੇ ਸੀ ਅਤੇ ਉਹ ਬੰਦੇ ਜਦੋਂ ਲੜਾਈ ਲੱਗਦੀ ਸੀ, ਉਹ ਉੱਥੇ ਜਾਂਦੇ ਹੁੰਦੇ ਸੀ। ਥੋੜ੍ਹਾ ਪਿੱਛੇ ਹੋ ਜਾਓ, ਮੈਂ ਆਪਦੇ ਸਾਥੀਆਂ ਨੂੰ ਵੇਖਣਾ ਨਾ। ਜਦੋਂ ਨਿਸ਼ਕਾਮ ਸੇਵਾ ਚੱਲਦੀ ਸੀ ਅਤੇ ਉਹ ਨਾ ਆਪਣੇ ਹੁੰਦੀ ਸੀ ਵੀ ਲੜਾਈ ਲੱਗਣ ਵੇਲੇ ਉਹ ਮਹਿਕਮਿਆਂ ਦੇ ਵਿੱਚ, ਕਿਵੇਂ ਬਿਜਲੀ ਬੋਰਡ 'ਚ ਲੈ ਲਿਆ, ਕੋਈ ਰੇਲਵੇ 'ਚੋਂ ਲੈ ਲਿਆ, ਕੋਈ ਕਿਸੇ ਮਹਿਕਮੇ 'ਚੋਂ ਲੈ ਲਿਆ, ਉਹ ਉਹ ਜਾਂਦੇ ਸੀ ਲੜਾਈ ਲੱਗਣ ਵੇਲੇ। ਉੱਨੀ ਸੌ ਪੈਂਹਠ ਦੀ ਲੜਾਈ ਵਿੱਚ, ਉੱਨੀ ਸੌ ਬਹੱਤਰ ਦੀ ਲੜਾਈ ਵਿੱਚ ਸਾਰੇ ਗਏ ਸੀ। ਇੱਕ ਸਾਡਾ ਚਾਚਾ ਵੀ ਸੀ।
ਬਾਈ ਜੀ, ਤੁਸੀਂ ਇੱਥੋਂ ਸੇਵਾ ਮੁਕਤ ਹੋ ਕੇ ਘਰ ਚੱਲੇ ਹੋ, ਕੀ ਕਹਿਣਾ ਤੁਹਾਡਾ, ਤੁਹਾਡੀ ਮੰਗ ਕੀ ਹੈ ਸਰਕਾਰ ਪਾਸੋਂ?
ਨਹੀਂ, ਮੈਂ ਮੈਂ ਨਿਸ਼ਕਾਮ ਸੇਵਾ ਮੈਂ ਦ- ਉਹੀ ਦੱਸਦਾ ਨਾ, ਨਿਸ਼ਕਾਮ ਸੇਵਾ ਵੀ ਮੈਂ ਮੈਂ ਨੇ ਕੁਛ ਨਹੀਂ ਕੀਤਾ।
ਨਿਸ਼ਕਾਮ ਸੇਵਾ ਕੀ ਹੋਈ? ਹੁਣ ਅਸੀਂ ਲਗਾਤਾਰ ਡਿਊਟੀ ਕਰੀ ਜਾਂਦੇ ਹਾਂ। ਨਿਸ਼ਕਾਮ ਸੇਵਾ ਉੱਨੀ ਸੌ ਉਨਾਨਵੇਂ ਦਾ ਮੈਂ ਭਰਤੀ ਹਾਂ, ਸਾਰਾ ਅੱਤਵਾਦ ਟਪਾਤਾ ਹੈ, ਤੇ ਮਹਿਕਮੇ ਨੇ ਸਾਨੂੰ ਕੀ ਦਿੱਤਾ? ਆ ਖਾਲੀ ਹੱਥ ਹੈ, ਖਾਲੀ ਹੱਥ ਚੱਲੇ ਹਾਂ। ਹੈਂ, ਸਾਨੂੰ ਮਹਿਕਮੇ ਨੇ ਕੀ ਦਿੱਤਾ?
ਹੂੰ।
ਨਿਸ਼ਕਾਮ ਸੇਵਾ ਤਾਂ ਉਹ ਹੁੰਦੀ ਹੈ ਵੀ ਉਹ ਬੰਦੇ ਜ- ਜਾ ਕੇ ਉੱਥੇ ਮਰ ਜਾਂਦੇ ਸੀ ਲੜਾਈ ਦੇ ਵਿੱਚ, ਤੇ ਉਹਨਾਂ ਨੂੰ ਦੋਨੇ ਪੈਨਸ਼ਨਾਂ ਲੱਗਦੀਆਂ ਸੀ, ਦੋਨੇ ਪੈਨਸ਼ਨਾਂ ਲੱਗਦੀਆਂ, ਇੱਕ ਉੱਧਰੋਂ ਨਿਸ਼ਕਾਮ ਸੇਵਾ ਵਾਲੀ ਤੇ ਇੱਕ ਦੂਜੀ, ਜਿਹੜੇ ਮਹਿਕਮੇ ਚੋਂ ਰਿਟਾਇਰ ਹੁੰਦੇ ਸੀ, ਮਰਦੇ ਸੀ, ਜਾਂ ਉਹਨਾਂ ਦੇ ਪੁੱਤ ਵੀ ਰੱਖੇ ਜਾਂਦੇ ਸੀ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕੀ ਕਰਨੀ ਹੈ, ਸਾਨੂੰ ਪੈਨਸ਼ਨ ਤਾਂ ਲਾਉਣੀ ਨਹੀਂ, ਪੰਜਾਬ ਸਰਕਾਰ ਨੇ ਪੈਨਸ਼ਨ ਲਾਉਣੀ ਨਹੀਂ ਗੀ। ਮੰਗ ਅਸੀਂ ਕਰਕੇ ਕੀ ਕਰਾਂਗੇ? ਧਰਨੇ ਲਾਈ ਬੈਠੇ ਹਾਂ, ਸੌ ਕੁਛ ਕਰੀ ਬੈਠੇ ਹਾਂ, ਹੈਂ ਕੀ ਕਰੀ ਜਾਂਦੇ?
ਕੀ ਨਾਮ ਹੈ ਜੀ?
ਮੈਂ ਪਰਮਜੀਤ ਸਿੰਘ।
ਹਾਂਜੀ।
ਅੱਜ ਅਸੀਂ ਈਸ਼ਵਰਦਾਸ ਦੀ ਰਿਟਾਇਰਮੈਂਟ ਪਾਰਟੀ 'ਤੇ ਇਕੱਠੇ ਹੋਏ ਆ ਜੀ। ਬੜੇ ਭਰੇ ਮਨ ਨਾਲ ਈਸ਼ਵਰਦਾਸ ਜੀ ਨੂੰ ਵਿਦਾ ਕਰ ਰਹੇ। ਈਸ਼ਵਰਦਾਸ ਆਪ ਵੀ ਬੜੇ ਦੁਖੀ ਆ। ਦੁਖੀ ਇਸ ਕਰਕੇ ਕਿ ਸਰਕਾਰਾਂ ਅ, ਪਹਿਲਾਂ ਵੀ ਲੰਘ ਗਈਆਂ, ਹੁਣ ਵੀ ਚੱਲੀ ਜਾਂਦਾ ਦੋ ਸਾਲ ਤੋਂ ਪੰਜ ਸਾਢੇ ਪੰਜ ਸੌ ਲਗਾਤਾਰ ਸਾਡਾ ਟੋਲ ਪਲਾਜ਼ਾ ਸਲੌਂਖੀਆ ਤੇ ਧਰਨਾ। ਸਾਡੇ ਜਵਾਨ ਵੀ ਕਹਿੰਦੇ, ਬਜ਼ੁਰਗ ਜਿਨ੍ਹਾਂ ਨੇ ਤੀਹ ਤੀਹ ਪੈਂਤੀ ਪੈਂਤੀ ਸਾਲ, ਕਰੀਬ ਪੈਂਤੀ ਸਾਲ ਦੀ ਨੌਕਰੀ ਕਰਕੇ ਈਸ਼ਵਰਦਾਸ ਜੀ ਜਾ ਰਹੇ ਆ ਬਿਲਕੁਲ ਖਾਲੀ ਹੱਥ। ਅੱਜ ਤੋਂ ਬਾਅਦ ਇਹਦੇ ਕੋਲ ਕੋਈ ਕਮਾਈ ਦਾ ਸਾਧਨ ਨਹੀਂ। ਇਸ ਉਮਰ ਦੇ ਵਿੱਚ ਇਹ ਨਾ ਦਿਹਾੜੀ ਕਰ ਸਕਦੇ ਆ, ਇਸ ਉਮਰ 'ਚ ਕੋਈ ਰੱਖਦਾ ਵੀ ਨਹੀਂ ਕਿਤੇ। ਇੱਕ ਸਰਕਾਰ ਅੱਗੇ ਬੇਨਤੀ ਆ, ਸਾਡੀਆਂ ਜੋ ਵੀ ਫਾਈਲਾਂ ਕਿਤੇ ਵੀ ਅੜੀਆਂ ਪਈਆਂ ਕਲੀਅਰ ਕਰਕੇ ਇਹਨਾਂ ਘਰੇ ਜਾ ਖਾਲੀ ਹੱਥ ਜਾ ਰਹੇ ਜਵਾਨਾਂ ਦੀ ਪੈਨਸ਼ਨ ਦੀ ਮੰਗ ਪੂਰੀ ਕੀਤੀ ਜਾਵੇ। ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਪੀ ਸੀ ਸੁਰਜੀਤ ਸਿੰਘ ਹੈ ਜੀ। ਇੱਥੇ ਮੈਂ ਇਹਨਾਂ ਦਾ ਜੇਲ੍ਹ ਤੇ ਇੰਚਾਰਜ ਹਾਂ। ਇਹ ਜਵਾਨ ਨੇ ਇੱਥੇ ਈਸ਼ਰਦਾਸ ਜੀ ਨੇ ਬਹੁਤ ਵਧੀਆ ਡਿਊਟੀ ਕੀਤੀ ਆ। ਪਿਛਲੇ ਦੋ ਤਿੰਨ ਸਾਲ ਤੋਂ ਜੇਲ੍ਹ 'ਚ ਆਏ, ਉਦੋਂ ਤੇ ਡਿਊਟੀ ਬਹੁਤ ਵਧੀਆ, ਪਾਸੇ ਹੋਰ ਵੱਖ ਵੱਖ ਥਾਣਿਆਂ ਡਿਊਟੀਆਂ ਕੀਤੀਆਂ, ਹਰ ਥਾਂ ਡਿਊਟੀ ਕੀਤੀ ਨੇ, ਬੜੀ ਇਮਾਨਦਾਰੀ ਨਾਲ ਡਿਊਟੀ ਕੀਤੀ ਹੈ। ਅੱਜ ਅਸੀਂ ਇਸ ਨੂੰ ਰਿਟਾਇਰਮੈਂਟ ਕਰ ਰਹੇ ਹਾਂ, ਪਰ ਇੱਕ ਗੱਲ ਦਾ ਅਫਸੋਸ ਇਹ ਵੀ ਆ, ਅੱਜ ਇਹ ਖਾਲੀ ਹੱਥ ਜਾ ਰਿਹਾ, ਬੜੇ ਦੁਖੀ ਮਨ ਨਾਲ ਜਾ ਰਿਹਾ ਹੈ। ਜਿਵੇਂ ਅੱਜ ਲੋਹੜੀ ਦਾ ਤਿਉਹਾਰ ਸੀ, ਕੋਈ ਪੈਨਸ਼ਨ ਹੁੰਦੀ, ਕੋਈ ਸਹੂਲਤ ਮਿਲਦੀ, ਘਰੇ ਬੱਚਿਆਂ 'ਚ ਖੁਸ਼ ਹੋ ਕੇ ਜਾਂਦਾ, ਖੁਸ਼ੀ ਦੁਨੀ ਹੋ ਜਾਂਦੀ। ਪਰ ਅੱਜ ਇਹ ਬਿਨਾਂ ਰਿਟਾਇਰਮੈਂਟ ਤੋਂ, ਬਿਨਾਂ ਕਿਸੇ ਸਹੂਲਤ ਜਾ ਰਿਹਾ। ਸਾਡੀ ਸਰਕਾਰ ਮੂਹਰੇ ਇਹੀ ਬੇਨਤੀ ਆ ਵੀ ਸਾਡਾ ਮਸਲਾ ਜ਼ਿਆਦਾ ਤੋਂ ਜ਼ਿਆਦਾ ਹੱਲ ਕੀਤਾ ਜਾਵੇ, ਜਵਾਨਾਂ ਨੂੰ ਪੈਨਸ਼ਨ ਦਿੱਤੀ ਜਾਵੇ, ਹੋਰ ਬਣਦੀਆਂ ਸਹੂਲਤਾਂ ਦਿੱਤੀਆਂ ਜਾਣ।
ਮੈਂ ਹੌਲਦਾਰ ਬਲਦੇਵ ਸਿੰਘ, ਈਸ਼ਵਰ ਸਿੰਘ ਦਾਸ ਜੀ ਦੇ ਨਾਲ ਮੈਂ ਚਾਰ ਪੰਜ ਸਾਲ ਤੋਂ ਇੱਥੇ ਡਿਊਟੀ ਕਰ ਰਿਹਾ। ਆਪਣੀ ਬਹੁਤ ਵਧੀਆ ਡਿਊਟੀ ਨਿਭਾ ਰਹੀ ਹੈ। ਈਸ਼ਵਰ ਦਾਸ ਨੇ ਮਾਤਾ ਭਾਨਾ ਜੀ ਦੇ ਕੁੱਖੋਂ ਜਨਮ ਲੈ ਕੇ ਅੱਤਵਾਦ ਵਿੱਚ ਪੂਰਾ ਸਾਥ ਨਿਭਾਇਆ, ਪਰ ਇਸ ਟਾਈਮ 'ਤੇ ਸਾਨੂੰ ਇੱਕ ਟਾਈਮ ਦੀ ਖੁਸ਼ੀ ਬੜੀ ਮਹਿਸੂਸ ਹੋ ਰਹੀ ਹੈ ਕਿ ਸਾਡਾ ਭਾਈ ਆਪਣੇ ਮਹਿਕਮੇ 'ਚੋਂ ਆਪਣੇ ਪਰਿਵਾਰ ਜਾ ਰਿਹਾ ਹੈ। ਪਰ ਦੂਜੀ ਗੱਲ ਦਾ ਸਾਨੂੰ ਦੁੱਖ ਬਹੁਤ ਵੱਡਾ ਮਹਿਸੂਸ ਹੋ ਰਿਹਾ ਹੈ, ਕਿਉਂਕਿ ਅਸੀਂ ਜ਼ਿਲ੍ਹਾ ਪੁਲਿਸ ਸੰਬੰਧ ਆ, ਇਹ ਵੀ ਸਾਡੇ ਭਾਈ ਆ, ਸਾਡੇ ਹਰ ਸਮੇਂ ਬਾਂਹ ਨਾਲ ਬਾਂਹ ਫੜ ਕੇ ਤੁਰਦੇ ਸੀਗੇ। ਅੱਤਵਾਦ ਵਿੱਚ ਬਹੁਤ ਇਹਨੇ ਯੂਜ਼ ਕੀਤੀ ਹੈ। ਜਿੰਨਾ ਸਾਡਾ ਕੋਈ ਅੱਤਵਾਦ ਦੌਰਾਨ ਨੁਕਸਾਨ ਹੋਇਆ, ਉਸ ਤੋਂ ਬਾਅਦ ਸਾਡੇ ਭਾਈਆਂ ਦਾ ਹੋਇਆ, ਪਰ ਇਹ ਸਾਡੇ ਭਾਈਆਂ ਨੂੰ ਸਰਕਾਰ ਵੱਲੋਂ ਕੁਛ ਨਹੀਂ ਦਿੱਤਾ ਜਾ ਰਿਹਾ। ਅੱਜ ਸਾਨੂੰ ਖੁਸ਼ੀ ਵੀ ਹੁੰਦੀ ਹੈ, ਇੱਕ ਪਾਸੇ ਸਾਡੇ ਮਨ 'ਚ ਗਮ ਹੈ ਕਿ ਸਾਡਾ ਭਾਈ ਅੱਜ ਖਾਲੀ ਘਰ ਨੂੰ ਜਾ ਰਿਹਾ ਹੈ, ਸਾਡੀ ਸਰਕਾਰ ਨੂੰ ਇੱਕੋ ਬੇਨਤੀ ਹੈ ਵੀ ਇਹਨਾਂ ਪ੍ਰਤੀ ਵੀ, ਜਿਸ ਤਰ੍ਹਾਂ ਸਾਡੇ ਪ੍ਰਤੀ ਬਹੁਤ ਆਪ ਜੀ ਸਾਥ ਦੇ ਰਹੇ ਆ, ਇਹਨਾਂ ਸਾਡੇ ਭਾਈਆਂ ਦਾ ਵੀ ਹਰ ਪੱਖੋਂ, ਇਹਨਾਂ ਦੇ ਪਰਿਵਾਰ ਦਾ, ਇਹਨਾਂ ਦੇ ਬੱਚਿਆਂ ਦਾ, ਇਹਨਾਂ ਦੇ ਘਰੇ ਜਾਣ ਤੇ ਪੈਨਸ਼ਨ ਪ੍ਰਤੀ ਸਾਥ ਦਿੱਤਾ ਜਾਵੇ। ਇੱਕ ਸਾਡਾ ਭਾਈ ਅੱਜ ਪੈਨਸ਼ਨ ਚੱਲਿਆ ਘਰੇ, ਕਿੱਥੇ ਸਾਡੇ ਜ਼ਿਲ੍ਹੇ ਦਾ ਮੁਲਾਜ਼ਮ ਜਾਵੇ ਬੜੀ ਖੁਸ਼ੀ ਹੁੰਦੀ ਹੈ, ਘਰੇ ਬਹੁਤ ਕੁਝ ਲੈ ਕੇ ਜਾਂਦਾ ਹੈ, ਬੱਚਿਆਂ ਨੂੰ ਮਾਣ ਹੁੰਦਾ ਸਾਡੇ ਪਾਪਾ ਜੀ ਆਏ ਆ। ਇੱਕ ਸਾਡਾ ਅੱਜ ਭਾਈ ਹੈ, ਸਾਡੇ ਕੋਲੋਂ ਚੱਲਿਆ ਹੈ, ਸਿਰਫ ਉਹ ਖਾਲੀ ਹੱਥ ਘਰੇ ਗਿਆ ਹੈ। ਇਸ ਟਾਈਮ ਉਹਦੀ ਉਮਰ ਸੱਠ ਸਾਲ ਦੇ ਕਰੀਬ ਪਹੁੰਚਣ ਵਾਲਾ ਹੈ। ਇਸ ਟਾਈਮ ਦੇ ਵਿੱਚ ਨਾ ਕੋਈ ਉਹ ਮਿਹਨਤ ਮਜ਼ਦੂਰੀ ਕਰ ਸਕਦਾ ਹੈ ਤੇ ਨਾ ਹੀ ਕੋਈ ਹੋਰ ਕੰਮ ਕਰ ਸਕਦਾ ਹੈ। ਸਿਰਫ ਉਹ ਬੱਚਿਆਂ ਦੇ ਸਹਾਰਾ ਬਣ ਗਿਆ। ਕਿੱਥੇ ਬੱਚਿਆਂ ਨੇ ਘਰੇ ਜਾ ਕੇ ਉਹਦੀ ਪਰਵਰਿਸ਼ ਕਰਨੀ ਸੀ। ਸਾਡੀ ਇੱਕੋ ਸਰਕਾਰ ਨੂੰ ਇੱਕੋ ਬੇਨਤੀ ਹੈ ਕਿ ਸਾਡੇ ਭਾਈ ਜਿਹੜੇ ਜਿੰਨੇ ਵੀ ਜਵਾਨ ਆ, ਇਹਨਾਂ ਪਰ ਸੋਚਿਆ ਜਾਵੇ, ਕੋਈ ਨਾ ਕੋਈ ਇਹਨਾਂ ਦਾ ਉਪਾਅ ਕੀਤਾ ਜਾਵੇ, ਕੋਈ ਵੱਧ ਤੋਂ ਪੈਸੇ ਦਿੱਤਾ ਜਾਵੇ। ਜੇ ਪੈਨਸ਼ਨ ਨਹੀਂ ਦੇ ਸਕਦੇ, ਕੋਈ ਵੀਹ ਤੀਹ ਲੱਖ ਰੁਪਈਆ ਦਿੱਤਾ ਜਾਵੇ ਤਾਂ ਜੋ ਆਪਣਾ ਜਾ ਕੇ ਮੌਕੇ ਤੇ ਆਪਣਾ ਬਿਜ਼ਨਸ ਚਲਾ ਕੇ ਕਾਰੋਬਾਰ ਕਰ ਸਕਣ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ।